ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਹੁਣ ਆਪਾਂ ਲੈ ਕੇ ਆਏ ਹਾਂ ਗਲੇ ਦਾ ਡਿਜ਼ਾਈਨ, ਤੇ ਆਹ ਆਪਣਾ ਕਾਟਨ ਦਾ ਸੂਟ ਆ, ਇਹਦੇ ਤੇ ਕਲੀਆਂ ਵਗੈਰਾ ਆਪਾਂ ਪਾ ਲਈਆਂ, ਕਲੀਆਂ ਜਿਹੜੀਆਂ ਆਪਾਂ ਉੱਪਰ ਰੱਖ ਕੇ ਪਾਈਆਂ। ਤੇ ਆਹ ਆਪਾਂ ਗਲਾ ਬਣਾਉਣਾ ਇਹਦੇ ਤੇ, ਤੇ ਆਹ ਲਾਉਣੀ ਆਪਾਂ ਗਲੇ ਤੇ ਲੈਸ। ਠੀਕ ਹੈ ਜੀ। ਆਹ ਬਰੀਕ ਲੈਸ ਆ ਮਲਟੀ ਕਲਰ ਦੀ, ਜਿੰਨੇ ਕਲਰ ਆਪਣੇ ਸੂਟ 'ਚ ਆ ਓਨੇ ਲੈਸ 'ਚ ਆ। ਤੇ ਹੁਣ ਆਪਾਂ ਇਹਨੂੰ ਪਹਿਲਾਂ ਗਲਾ ਬਣਾ ਲਈਏ। ਗਲੇ ਨੂੰ ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਲਾ ਲਿਆਂਦਾ ਸੀ, ਹੁਣ ਇਹਨੂੰ ਉੱਤੇ ਸਿਲਾਈ ਲਾ ਕੇ ਫੋਲਡ ਕਰ ਲਾਂਗੇ। ਸਿੰਪਲ ਜਿਹਾ ਗਲਾ ਬਣਾਵਾਂਗੇ, ਬਹੁਤ ਸੋਹਣਾ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਦੂਹਰਾ ਫੋਲਡ ਕਰ ਲਾਂਗੇ ਤੇ ਇਹਦੇ ਤੇ ਸੈਂਟਰ 'ਚ ਟੱਕ ਲਾ ਲਾਂਗੇ। ਗਲਾ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ ਪਹਿਲਾਂ ਜਿਵੇਂ ਆਪਾਂ ਆਮ ਗਲਾ ਬਣਾਉਣੇ ਆ। ਇਸ ਤਰ੍ਹਾਂ ਸੈਂਟਰ 'ਚ ਟੱਕ ਨਾਲ ਟੱਕ ਮਿਲਾ ਕੇ ਇਹਨੂੰ ਰੱਖਾਂਗੇ। ਜਿਹੜੀ ਆਪਣੀ ਆ ਚੁੰਡ ਆ ਗਲੇ ਦੀ, ਬਿਲਕੁਲ ਕਰੀਜ਼ ਦੇ ਉੱਪਰ ਹੋਣੀ ਚਾਹੀਦੀ ਸੈਂਟਰ ਵਾਲੀ ਦੇ। ਇੱਥੋਂ ਜਦੋਂ ਆਪਾਂ ਚੁੰਡ ਚੋਂ ਮੁੜਨਾ ਹੁੰਦਾ ਨਾ, ਤੁਸੀਂ ਇਸ ਤਰ੍ਹਾਂ ਸੂਈ ਵਿੱਚ ਰੱਖ ਕੇ ਫਿਰ ਐਂ ਘੁਮਾਇਆ ਕਰੋ। ਹੁਣ ਆਪਾਂ ਇਧਰਲੀ ਸਾਈਡ ਤੇ ਵੀ ਉਸੇ ਤਰ੍ਹਾਂ ਸਿਲਾਈ ਲਾ ਲੈਂਦੇ ਹਾਂ। ਹੁਣ ਆਪਾਂ ਗਲਾ ਲਾ ਲਿਆ ਤੇ ਇਹਦੀ ਕਰ ਦਿੰਦੇ ਹਾਂ ਕਟਿੰਗ ਵਿੱਚੋਂ ਫਾਲਤੂ ਕੱਪੜੇ ਦੀ। ਇਸ ਤਰ੍ਹਾਂ ਕਟਿੰਗ ਕਰਕੇ ਵਿੱਚ ਨਾ ਛੋਟੇ ਛੋਟੇ ਜਿਵੇਂ ਜਿਵੇਂ ਆਪਣੀ ਗਲਾਈ ਹੈ ਉਸ ਤਰ੍ਹਾਂ ਟੱਕ ਲਗਾ ਲਾਂਗੇ। ਸੈਂਟਰ 'ਚ ਵੀ ਛੋਟਾ ਜਿਹਾ ਟੱਕ ਲਾ ਲਾਂਗੇ। ਹੁਣ ਇਹਨੂੰ ਗਲੇ ਨੂੰ ਇਸ ਤਰ੍ਹਾਂ ਅੰਦਰਲੇ ਪਾਸੇ ਮੋੜ ਦਾਂਗੇ। ਇਹਦੇ ਉੱਪਰ ਮੋਟਾ ਬਖਾ ਕਰਕੇ ਸਿਲਾਈ ਲਾ ਦਾਂਗੇ।
ਹੁਣ ਆਪਾਂ ਆਹ ਵਾਲੀ ਲੈਸ ਲਾਵਾਂਗੇ ਗਲੇ ਤੇ, ਤੇ ਇੱਥੇ ਨਾ ਆਪਾਂ ਲੰਬਾਈ ਲੋਟ ਤੇ ਲਾਵਾਂਗੇ, ਇੱਧਰੋਂ ਥੱਲੇ ਵੱਲ ਨੂੰ ਵੀ ਲਾਵਾਂਗੇ। ਇਹ ਤੁਸੀਂ ਨਿਸ਼ਾਨ ਲਾ ਲੈਣਾ ਵੀ ਜਿੰਨੀ ਲੰਬਾਈ ਰੱਖਣੀ ਚਾਹੁੰਦੇ ਹੋ। ਆਪਾਂ ਰੱਖਾਂਗੇ ਜੀ ਅੱਠ ਇੰਚ ਤਿਆਰ, ਤੇ ਅੱਠ ਤੇ ਆਪਾਂ ਨਿਸ਼ਾਨ ਲਾ ਲਿਆ ਇਸ ਤਰ੍ਹਾਂ, ਆਹ ਨਿਸ਼ਾਨ ਆਪਣਾ। ਹੁਣ ਆਪਾਂ ਇੱਕ ਸਾਈਡ ਤੋਂ ਇਧਰੋਂ ਲਾਉਣ ਲੱਗ ਜਾਂਗੇ ਇਸ ਤਰ੍ਹਾਂ, ਉੱਪਰ ਰੱਖ ਕੇ ਲਾਉਣੀ ਹੈ ਇਹਨੂੰ। ਇਸ ਤਰ੍ਹਾਂ ਹੌਲੀ ਹੌਲੀ ਜਿਸ ਸ਼ੇਪ 'ਚ ਆਪਣਾ ਗਲਾ ਉਸ ਸ਼ੇਪ ਵਿੱਚ ਲਾਵਾਂਗੇ। ਆ ਜਿੱਥੇ ਆਪਣੇ ਨਾ ਗਲੇ ਦੀ ਗੁਲਾਈ ਹੁੰਦੀ ਹੈ, ਮੁੜਦੀ ਆ, ਉੱਥੋਂ ਲੈਸ ਆਪਾਂ ਖਿੱਚਣੀ ਨਹੀਂ ਗੀ, ਐ ਨਾਰਮਲ ਹੱਥ ਨਾਲ ਰੱਖ ਕੇ ਲਾਉਣੀ ਆ, ਨਹੀਂ ਤਾਂ ਫਿਰ ਨਾ ਲੈਸ ਉੱਪਰ ਨੂੰ ਉੱਠ ਜਾਂਦੀ ਹੈ। ਹੁਣ ਆਪਾਂ ਲੈ ਕੇ ਆਉਣੀ ਹੈ ਜਮਾਂ ਬਿਲਕੁਲ ਸੈਂਟਰ ਦੇ ਵਿੱਚ। ਆ ਗਈ ਸੈਂਟਰ ਦੇ ਵਿੱਚ। ਹੁਣ ਇਹਨੂੰ ਇਸ ਤਰ੍ਹਾਂ ਹੇਠਾਂ ਵੱਲ ਨੂੰ ਲੈ ਜਾਵਾਂਗੇ, ਥੋੜ੍ਹੀ ਜਿਹੀ ਪਿੱਛੇ ਹੈ। ਹੁਣ ਇਹਨੂੰ ਇਸ ਤਰ੍ਹਾਂ ਜਿੱਥੇ ਆਪਣੀ ਕਰੀਜ਼ ਬਣੀ ਹੈ, ਕਰੀਜ਼ ਦੇ ਬਿਲਕੁਲ ਨਾਲ ਸਿੱਧੀ ਸਿਲਾਈ ਲਾ ਲਾਂਗੇ। ਹੁਣ ਜਿਹੜੀ ਆਪਾਂ ਇੱਥੇ ਚੁੰਡ ਬਣਾਉਣੀ ਆ ਉਹ ਨਾ ਇਸ ਤਰ੍ਹਾਂ ਐਵੇਂ ਮੋੜ ਕੇ ਫਿਰ ਇਹਨੂੰ ਐਵੇਂ ਮੋੜ ਦਾਂਗੇ ਲੈਸ। ਹੁਣ ਇੱਧਰਲੀ ਲੈਸ ਦੇ ਉੱਪਰ ਦੂਸਰੀ ਤੇ ਸਿਲਾਈ ਕਰ ਲਾਂਗੇ ਆਪਾਂ। ਲੈਸ ਜਿਹੜੀ ਉਹ ਨਾਲ ਜੋੜ ਕੇ ਲਾਉਣੀ ਹੈ ਇੱਕ ਦੂਸਰੀ ਦੇ।
ਉਸੇ ਤਰ੍ਹਾਂ ਹੀ ਆਪਾਂ ਇੱਧਰ ਨੂੰ ਮੋੜ ਲਾਂਗੇ ਹੁਣ, ਜਿਵੇਂ ਉੱਧਰਲੀ ਸਾਈਡ ਤੇ ਲਾਈ ਉਸੇ ਤਰ੍ਹਾਂ ਹੀ ਇੱਧਰ। ਹੁਣ ਇੱਥੇ ਗੱਲ, ਇਸ ਗੱਲ ਦਾ ਧਿਆਨ ਰੱਖਣਾ ਵੀ ਇੱਥੇ ਜਦੋਂ ਤੁਸੀਂ ਗੋਲਾਈ ਵਾਲੀ ਲੈਸ ਲਾਉਣੀ ਆ ਗੋਲ ਗਲੇ ਤੇ, ਇਸ ਤਰ੍ਹਾਂ ਇਹਨੂੰ ਲੈਸ ਨੂੰ ਢਿੱਲੀ ਰੱਖਣੀ ਹੈ ਥੋੜ੍ਹੀ ਜਿਹੀ, ਨਹੀਂ ਤਾਂ ਆਪਣੀ ਫਿਰ ਲੈਸ ਨਾ ਇੱਥੋਂ ਚੱਕੀ ਜਿਹੀ ਜਾਂਦੀ ਹੈ। ਇਸ ਤਰ੍ਹਾਂ ਢਿੱਲੀ ਢਿੱਲੀ ਹੱਥ ਨਾਲ ਲਾਓ। ਹੁਣ ਆਪਾਂ ਇੱਕ ਸਿਲਾਈ ਇੱਧਰਲੀ ਸਾਈਡ ਤੇ ਵੀ ਲਾ ਦਾਂਗੇ। ਨਾਲੇ ਤਾਂ ਆਪਣੀ ਜਿਹੜੀ ਮੋੜਾਂ ਤੋਂ ਆਪਾਂ ਲੈਸ ਮੋੜੀ ਸੀ, ਉਹਦੇ ਉੱਪਰ ਸਿਲਾਈ ਲੱਗ ਜੂਗੀ, ਨਾਲੇ ਬਾਅਦ ਚ ਆਪਣੀ ਨਾ ਲੈਸ ਆ ਜਿਹੜੀ ਉੱਪਰ ਵੱਲ ਨੂੰ ਨਹੀਂ ਉੱਠਦੀ। ਆਹ ਦੇਖ ਸਕਦੇ ਹੋ ਜੀ, ਆਪਣਾ ਗਲਾ ਇਸ ਤਰ੍ਹਾਂ ਦਾ ਬਣ ਕੇ ਤਿਆਰ। ਸਿੰਪਲ ਜਿਹੇ ਸੂਟ ਨੂੰ ਤੁਸੀਂ ਵੀ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ ਥੋੜ੍ਹੀ ਜਿਹੀ ਲੈਸ ਨਾਲ। ਦੇਖ ਕੇ ਦੱਸਿਓ ਤੁਸੀਂ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ ਜੀ। ਵਧੀਆ ਵੀਡੀਓ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣਾ ਦੂਜਾ ਚੈਨਲ ਵੀ ਸਬਸਕ੍ਰਾਈਬ ਕਰ ਲਓ, multi Jaspreet multi cooking channel, ਠੀਕ ਹੈ ਜੀ। ਉਸ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਣੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।